ਮੈਂ ਰਣਜੋਤ ਸਿੰਘ ਦੀ ਜਿਹੜੀ Video ਪਾਈ ਸੀ ਨਾ, ਜਿਹਦੇ ਵਿੱਚ ਉਹਨੇ ਕਿਹਾ ਮੈਂ ਪਰ ਧਰਮ ਪਰਿਵਰਤਨ ਕਰ ਲੈਣਾ, ਉਹ ਮੈਂ ਇਸੇ ਕਰਕੇ ਪਾਈ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹਦੀ ਕਰਤੂਤ ਕੀ ਹੈ, ਕਿਹੜੀ ਕਰਤੂਤ ਦਾ ਮਾਲਕ ਹੈ, ਇਹ ਚਾਹੁੰਦਾ ਕੀ ਹੈ ਆਪਣੇ ਪਿੱਛੇ।
ਹਾਂ
ਇਹਨੇ ਸਿੱਧਾ ਸਿੱਧਾ ਕਿਹਾ ਵਾ ਕਿ ਲੋਕਾਂ ਨੇ ਮੇਰੀ ਸਪੋਰਟ ਨਹੀਂ ਕੀਤੀ ਤੇ ਮੈਂ ਧਰਮ ਪਰਿਵਰਤਨ ਕਰ ਲੈਣਾ। ਜਿਹੜੇ ਹੋਰ ਪੰਜ ਛੇ ਬੰਦੇ ਹੋਰ ਜਿਨ੍ਹਾਂ ਦੇ ਪਰਚਾ ਹੋਇਆ ਸੀ ਸੱਤ ਇਕਵੰਜਾ ਦਾ, ਉਹਨਾਂ ਨੇ ਅੱਜ ਤੱਕ ਨਹੀਂ ਰੋਲਾ ਪਾਇਆ।
ਬਿਲਕੁਲ ਬਿਲਕੁਲ
ਉਹਨਾਂ ਨੇ ਉਹੀ ਕਿਹਾ ਕਿ ਜੋ ਅਸੀਂ ਕੀਤਾ ਸੀਗਾ, ਅਸੀਂ ਆਪਣੀ ਕੌਮ ਲਈ ਕੀਤਾ ਵਾ, ਆਪਣੇ ਧਰਮ ਲਈ ਕੀਤਾ ਵਾ, ਇਹਦੇ ਵਿੱਚ ਸ਼ਾਬਾਸ਼ੀ ਖੱਟਣ ਦਾ ਕੀ ਮਤਲਬ ਹੈਗਾ?
ਬਿਲਕੁਲ। ਉਹ ਪ੍ਰਗਟ ਸਿੰਘ ਬਾਬਾ ਵੀ ਨਾਲ ਹੀ ਸੀ।
ਲੋਕਾਂ ਨੇ ਜਿਹੜੀ ਸਪੋਰਟ ਕਰਨੀ ਆਪਣੇ ਆਪ ਹੀ ਕਰ ਦੇਣੀ ਹੈ। ਉਹ ਇੱਕ ਸਾਲ ਤੋਂ ਰੋਲਾ ਪਾਉਂਦਾ ਪਿਆ ਵਾ, ਕਦੀ ਕੈਨੇਡਾ ਦੇ ਚੈਨਲਾਂ ਤੇ, ਐਨ ਆਰ ਆਈ ਚੈਨਲਾਂ ਤੇ ਰੋਲਾ ਪਾਉਣ ਲੱਗ ਜਾਊਗਾ ਕਿ ਹਾਂਜੀ ਮੇਰੇ ਤੇ ਬੰਦੀ ਸਿੰਘਾਂ ਕਰਕੇ ਪਰਚਾ ਹੋਇਆ ਵਾ, ਮੈਂ ਇਹ ਕੀਤਾ, ਉਹ ਕੀਤਾ, ਫਲਾਣਾ ਢਿਮਕਾ ਕੀਤਾ, ਤੇ ਆਪਣੇ ਇਕੱਲੇ ਦੀ ਬਾਬਾ ਖੱਟੀ ਜਾਂਦਾ, ਕਹਿੰਦਾ ਮੈਂ ਇਕੱਲੇ ਹੀ ਗਿਆ ਸੀਗਾ, ਜਦ ਕਿ ਗਏ ਉੱਥੇ ਸੱਤ ਅੱਠ ਜਾਣੇ ਸੀਗੇ, ਇਕੱਲੇ ਹੀ।
ਹੂੰ
ਉਹੀ ਚੀਜ਼ਾਂ ਤਾਂ ਮੈਂ ਕੱਢ ਤੇ ਉਹੀ ਚੀਜ਼ਾਂ ਮੈਂ ਕੱਢ ਕੱਢ ਕੇ ਲੋਕਾਂ ਸਾਹਮਣੇ ਰੱਖੀਆਂ ਵਾ, ਤੇ ਇਹਦੇ ਵਿੱਚ ਮੈਂ ਕੀ
ਹਾਂ, ਉਹਨਾਂ ਦਾ ਉਹ ਜਿਹੜੇ ਨਾਲ ਗਏ ਸੀ ਉਹਨਾਂ ਦਾ ਇਹਨੇ ਨਾਂ ਹੀ ਨਹੀਂ ਲਿਆ। ਇਹ ਪਤੰਦਰਾਂ ਦਾ ਜਿਹੜੇ ਸਰੋਪੇ ਮੈਨੂੰ ਪੈਣ, ਮੈਨੂੰ ਇਕੱਲੇ ਨੂੰ ਪਾਏ ਜਾਣ, ਉਹ ਗੱਲ ਨਹੀਂ ਚੱਲੀ, ਉਹ ਉਹ ਕੰਮ ਪੁੱਠਾ ਹੋ ਗਿਆ ਸਾਰਾ ਹੀ ਇਹਦਾ।
ਬਿਲਕੁਲ ਲਿਆ। ਹਾਂ, ਤੇ ਉਹਦੇ ਵਿੱਚ ਤੇ ਉਹੀ ਚੀਜ਼ਾਂ ਤੇ ਉਹੀ ਚੀਜ਼ਾਂ ਮੈਂ ਜਦੋਂ ਸਾਰੀ ਸੰਗਤ ਦੇ ਸਾਹਮਣੇ ਰੱਖੀਆਂ ਤਾਂ ਦੱਸੋ ਮੈਂ ਕੀ ਐਡਿਟ ਕੀਤਾ, ਮੈਂ ਕੀ ਗਲਤ ਕੀਤਾ ਵਾ?
ਉਹ ਤਾਂ ਯਾਰ ਉਹ Video ਪਈ, ਪੂਰੀ Video ਪਈ ਆਪਣੇ ਕੋਲੇ।
ਹਾਂ, ਸਰੇਆਮ ਹੀ ਬੋਲਦਾ ਪਿਆ ਵਾ। ਐਨ ਆਰ ਆਈ ਚੈਨਲਾਂ ਤੇ ਫੋਨ ਰੋਜ਼ ਰੇਡੀਓ ਹੈਗਾ ਵਾ, ਉੱਥੇ ਫੋਨ ਕਰਕੇ ਰੋਜ਼ ਹੀ ਕਹੂਗਾ ਮੈਂ ਇਹ ਕੀਤਾ, ਮੈਂ ਉਹ ਕੀਤਾ, ਜਦ ਕਿ ਸਰੇਆਮ ਇਹ ਝੂਠ ਬੋਲਦਾ ਪਿਆ ਵਾ, ਝੂਠ। ਤੇ ਜਦੋਂ ਅਸੀਂ ਇਹਦਾ ਝੂਠ ਸਾਹਮਣੇ ਰੱਖਿਆ, ਜਦੋਂ ਇਹਦਾ ਝੂਠ ਅਸੀਂ ਸਾਹਮਣੇ ਰੱਖਿਆ ਤੇ ਉਦੋਂ ਅਗਲੇ ਦਿਨ ਹੀ ਫਿਰ Video ਪਾ ਕੇ ਕਹਿਣ ਲੱਗ ਪਿਆ ਕਿ ਹਾਂ ਮੇਰੇ ਨਾਲ ਚਾਰ ਬੰਦੇ ਗਏ ਸੀ, ਮੇਰੇ ਨਾਲ ਪੰਜ ਬੰਦੇ ਗਏ ਸੀਗੇ।
ਬਿਲਕੁਲ ਬਿਲਕੁਲ।
ਉਹ ਹੁਣ ਬੋਲਣ ਦਾ ਕੀ ਫਾਇਦਾ, ਪਹਿਲਾਂ ਕਿਉਂ ਬੋਲਿਆ ਤੂੰ ਮੈਂ ਇਕੱਲਾ ਹੀ ਗਿਆ ਸੀਗਾ?
ਹੂੰ ਬਿਲਕੁਲ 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 ਸਹੀ ਗੱਲ ਆ।
ਹੁਣ ਹੁਣ ਇੱਕ ਗੱਲ ਹੋਰ ਦੱਸਦਾ ਬਾਬਾ ਜੀ, ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਅੱਜ, ਜਿਹੜਾ ਕੱਲ ਇਹ ਲਾਈਵ ਨਹੀਂ ਹੋਇਆ ਸੀਗਾ, ਉਹ ਚਾਚਾ ਬਘੇਲਾ ਕਰਕੇ ਲਾਈਵ ਕਰਦਾ ਪਿਆ ਸੀਗਾ, ਕਹਿੰਦਾ ਇਹਨੇ ਮਨੁੱਖਤਾ ਦੀ ਸੇਵਾ ਬਾਰੇ, ਮਨੁੱਖਤਾ ਦੀ ਸੇਵਾ ਬਾਰੇ ਜਿਹੜਾ ਹੈਗਾ ਮਿੰਟੂ ਉਹਦੀ ਲੱਤਾਂ ਖਿੱਚਦਾ ਪਿਆ ਸੀ ਚਾਚਾ ਬਘੇਲਾ ਕਿ ਇਹ ਦਾਨ ਤੁਸੀਂ ਜਿਹੜਾ ਸੇਵਾ ਕਰਦੇ ਹੋ ਸਹੀ ਢੰਗ ਨਾਲ ਕਰੋ, ਇਹਨਾਂ ਨੂੰ ਦਾਨ ਦੇਣ ਦਾ ਕੋਈ ਫਾਇਦਾ ਨਹੀਂਗਾ, ਇਹ ਦੱਸਦੇ ਕੁਛ ਨਹੀਂ ਹੈਗੇ, ਠੀਕ ਹੈ।
ਹਾਂ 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 ਹਾਂ। ਹੂੰ ਮਿੰਟ। ਹੂੰ ਹੂੰ
ਤੇ ਉਹਦੇ ਪਿੱਛੇ ਰਣਜੋਤ ਲਾਈਵ ਹੋਇਆ ਪਿਆ ਵਾ, ਅਨਮੋਲ ਕਵਾਤਰਾ ਹੋ ਗਿਆ, ਮਿੰਟੂ ਹੋ ਗਿਆ ਜਿਹੜਾ ਮਨੁੱਖਤਾ ਦੀ ਸੇਵਾ ਵਾਲਾ ਵਾ, ਉਹਨਾਂ ਦੀ ਲੈ ਰਿਹਾ ਸਾਈਡ, ਕਹਿੰਦੇ ਇਹ ਬੰਦੇ ਕਿਉਂ ਹਿਸਾਬ ਦੇਣ, ਇਹ ਬੰਦੇ ਇੰਨੇ ਚੰਗੇ ਆ, ਮਤਲਬ ਕਿ ਉਹਨਾਂ ਨੂੰ ਸ਼ਾਬਾਸ਼ੀ ਖੱਟਣ ਲੱਗਿਆ ਕਿ ਬੰਦੇ ਬਹੁਤ ਵਧੀਆ ਵਾ, ਠੀਕ ਹੈ।
ਅੱਛਾ। ਹੂੰ ਹੂੰ
ਤੇ ਮੈਂ ਇਹੀ ਗੱਲ ਕਹਾਂ, ਇੱਕ ਇੱਕ ਨਾ ਡੇਢ ਦੋ ਮਹੀਨੇ ਪਹਿਲਾਂ ਉਹੀ ਐਨ ਆਰ ਆਈ ਚੈਨਲ ਦੇ ਵਿੱਚ ਇੱਕ Interview ਹੋਈ ਸੀ ਅਨਮੋਲ ਕਵਾਤਰਾ ਦੇ ਖਿਲਾਫ। ਉਹ ਬੰਦਾ ਬੋਲਦਾ ਪਿਆ ਸੀ ਅਨਮੋਲ ਕਵਾਤਰਾ ਨੂੰ, ਇੱਕ ਨਾ ਅਨਮੋਲ ਕਵਾਤਰਾ ਨੇ ਇੱਕ ਦਸ ਬਾਰਾਂ ਹਜ਼ਾਰ ਦੇ ਪਿੱਛੇ ਇੱਕ ਮਾਤਾ ਦੀ ਬੜੀ ਬੇਇੱਜ਼ਤੀ ਕੀਤੀ ਸੀਗੀ,
ਅੱਛਾ।
ਬੜੀਆਂ ਗੱਲਾਂ ਹੋਈਆਂ ਸੀਗੀਆਂ। ਤੇ ਉਹ ਫਤਿਹ ਮੀਡੀਆ ਹੈਗਾ ਵਾ ਰੇਡੂਆ, ਉੱਤੇ ਇਹਨਾਂ ਨੇ Interview ਕੀਤੀ ਸੀ, ਉੱਤੇ ਰਣਜੋਤ ਨੇ ਫੋਨ ਲਗਾ ਕੇ ਅਨਮੋਲ ਕਵਾਤਰਾ ਦੀ ਲੱਤਾਂ ਖਿੱਚੀਆਂ। ਅੱਜ ਦੇਖ ਲੈ ਜਦੋਂ ਚਾਚੇ ਬਘੇਲੇ ਨੇ ਉਹਦੇ ਬਾਰੇ ਲੱਤਾਂ ਖਿੱਚੀਆਂ ਤੇ ਅੱਜ ਉਹਦੀ ਸਾਈਡ ਲੈ ਰਿਹਾ ਅਨਮੋਲ ਕਵਾਤਰਾ ਦੀ ਕਿ ਇਹ ਬੰਦਾ ਸਹੀ ਹੈ।
ਹੂੰ
ਇਹ ਚੱਲਦਾ ਨਾ ਗੱਲ ਬਦਲੂ, ਇਹ ਹੈਗੇ ਆ ਦੋ ਤਰਫੀ, ਦੋ ਤਰਫੀ ਚੱਲਣ ਵਾਲੇ ਆ।
ਬਿਲਕੁਲ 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 ਬਿਲਕੁਲ। ਇਹ ਯਾਰ ਹਾਂ ਸਹੀ ਗੱਲ
ਕਿ ਇੱਕ ਤੂੰ ਐਨ ਇੱਕ ਤੂੰ ਐਨ ਆਰ I channel ਦੇ ਫੋਨ ਕਰਕੇ ਅਨਮੋਲ ਕਵਾਤਰਾ ਦੀ ਲੱਤਾਂ ਖਿੱਚਦਾ ਵਾ, ਜਦੋਂ ਚਾਚੇ ਬਘੇਲੇ ਨੇ ਲੱਤਾਂ ਖਿੱਚੀਆਂ ਤੇ ਤੂੰ ਇੱਥੇ ਆਪਣੇ ਲਾਈਵ ਦੇ ਵਿੱਚ ਕਿੰਨਾ ਪਿਆ ਵਾ ਕਿ ਉਹਦੇ ਵਰਗਾ ਬੰਦਾ ਹੀ ਕੋਈ ਨਹੀਂ, ਉਹ ਵਧੀਆ ਬੰਦਾ ਵਾ।
ਸਹੀ ਗੱਲ ਆ ਤੇਰੀ। ਉਹ ਯਾਰ ਇਹ ਤਾਂ ਗੱਲ ਸੁਣ, ਮੇਰੀ ਗੱਲ ਸੁਣ, ਹੋਰ ਛੱਡ ਚੱਲ ਆਪਾਂ ਗੱਲ ਵੀ ਇਹ ਇਹ ਆਂਦਾ ਸੀ ਮੈਨੂੰ ਅਸੀਂ ਅੰਮ੍ਰਿਤਪਾਲ ਦਾ ਪਰਿਵਾਰ ਆ ਜਿਹੜਾ ਹਿਸਾਬ ਦਵੇ, ਉਹਨਾਂ ਕੋਲ ਇੰਨਾ ਪੈਸਾ ਕਿੱਥੋਂ ਆਇਆ, ਗੱਡੀਆਂ ਕਿੱਥੋਂ ਆਈਆਂ, ਉਹਨਾਂ ਨੇ ਖਰਚਾ ਕਿਵੇਂ ਕੀਤਾ।
ਹਾਂ ਕੱਢਦਾ ਮੈਂ
ਵੀ ਤੂੰ ਆਪਦੀ ਜੇਬ ਚੋਂ ਪੰਜੀ ਦੇ ਕੇ ਆਇਆ ਉਹਨਾਂ ਨੂੰ ਵੀ ਤੈਨੂੰ ਹਿਸਾਬ ਦੇਣ ਜਿਹੜਾ ਉਹ।
ਮੈਂ ਦਸ ਮਿੰਟ ਕਰ ਦੂੰ, ਮੈਂ ਕਰ ਯਾਰ ਇੱਕ ਗੱਲ ਸੁਣੋ, ਮੈਂ ਕਹਿੰਦਾ ਯਾਰ ਜਿਹੜਾ ਕੁਛ ਸੰਗਤ ਦਿੰਦੀ ਹੈ ਸੰਗਤ ਕੋ ਹਿਸਾਬ ਲੱਗੋ। ਮੈਂ ਆਪਾਂ ਕਹਿੰਦੇ ਆ ਜਿੱਦਾਂ ਹੁਣ ਐਨ ਆਰ ਆਈ ਬੰਦੇ ਬੈਠੇ ਕਿੰਨੀ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਯਾਰ, ਕਿੰਨੀ ਕਰਦੇ, ਦਿਲੋਂ ਕਰਦੇ ਆ ਯਾਰ, ਦਿਲੋਂ।
ਹਾਂ
ਤੇ ਉਹਨਾਂ ਵਿੱਚੋਂ ਜੇ ਕਿਸੇ ਬੰਦਿਆਂ ਨੇ ਉਹਨੂੰ ਸੇਵਾ ਦਿੱਤੀ ਹੈ ਜਾਂ ਕੁਛ ਲੈ ਕੇ ਦਿੱਤਾ ਵਾ, ਇਹਦੇ ਵਿੱਚ ਕੀ ਹਰਜ ਆ ਯਾਰ?
ਬਿਲਕੁਲ। ਹੂੰ
ਦੱਸੋ। ਤੂੰ ਇੱਕ ਗੱਲ ਦੱਸ ਬਾਈ, ਆ ਇੱਕ ਡੇਢ ਦੋ ਮਹੀਨੇ ਪਹਿਲਾਂ ਬੜਾ ਮਾਸੂਮ ਜਿਹਾ ਮੂੰਹ ਕਰਕੇ ਭੋਲਾ ਪਾਲਾ ਬਣ ਕੇ ਲਾਈਵ ਦੇ ਵਿੱਚ ਇੱਕ ਇਬਾਦਤ ਕੁੜੀ ਬੱਚੀ ਦੇ ਨਾਮ ਤੇ ਜਦੋਂ ਇਹਨੇ ਸੇਵਾ ਇਕੱਠੀ ਕਰਨ ਕਿਹਾ ਸੀਗਾ, ਪੈਸੇ ਇਕੱਠੇ ਕਰ ਪੈਸੇ ਇਕੱਠੇ ਕਰਨ ਪੈਸੇ ਇਕੱਠੇ ਕਰਨ ਦੀ ਗੱਲ ਕੀਤੀ ਸੀਗੀ, ਇਬਾਦਤ ਕੌਰ ਬੱਚੀ ਜਿਹਦੇ ਚੌਦਾਂ ਕਰੋੜ ਰੁਪਇਆ ਟੀਕਾ ਲੱਗਣਾ, ਸਾਰੇ ਵੱਧ ਚੜ ਕੇ ਆਪਣੀ ਸੇਵਾ ਕਰੋ।
ਚੇਤਾ ਮੈਨੂੰ। ਹਾਂ
ਤੇ ਇਹ ਬੰਦੇ ਨੇ ਕਿਹਾ ਸੀਗਾ ਕਿ ਮੈਂ ਕੋ ਜਿੰਨੇ ਪੈਸੇ ਹੋਏ ਮੈਂ ਦੇ ਕੇ ਆਉਂਗਾ, ਡੇਢ ਦੋ ਲੱਖ ਲੱਖ ਜਿੰਨੀ ਸਾਡੇ ਕੋਲ ਸੇਵਾ ਇਕੱਠੀ ਹੋਈ। ਤੇ ਫਿਰ ਮੈਂ ਕੀ ਕਹਿੰਦਾ, ਮੈਂ ਡੇਢ ਦੋ ਮਹੀਨਾ, ਇਹਨੇ ਚਾਰ ਦਿਨ ਦਾ ਕਿਹਾ ਸੀ ਮੈਂ ਚਾਰ ਦਿਨ ਬਾਅਦ ਸੇਵਾ ਦੇ ਕੇ ਆਉਂਗਾ। ਅਸੀਂ ਤਾਂ ਚਾਰ ਦਿਨ ਬਾਅਦ ਨਹੀਂ, ਅਸੀਂ ਤਾਂ ਮਹੀਨੇ ਬਾਅਦ ਪੁੱਛਿਆ ਕਿ ਹਾਂ ਬਈ ਤੂੰ ਉਹ ਇਬਾਦਤ ਕੁੜੀ ਦੀ ਕੁੜੀ ਜਿਹੜੀ ਗੱਲ ਕੀਤੀ ਉਹਦੀ ਸੇਵਾ ਕਿ ਦਿੱਤੀ ਹੈ, ਕਿੱਥੇ ਦਿੱਤੀ ਹੈ, ਤੇਰੀ ਕੋਈ ਲਾਈਵ Video ਆਈ ਨਹੀਂ।
ਹੂੰ
ਜਦ ਕਿ ਤੂੰ ਕਿਹਾ ਸੀਗਾ ਮੈਂ ਲਾਈਵ Video ਕਰੂੰਗਾ ਤੇ ਇੱਕ ਇੱਕ ਰੁਪਇਆ ਹਿਸਾਬ ਸਾਰਾ ਸੰਗਤ ਸਾਹਮਣੇ ਰੱਖੂੰਗਾ। ਜਦੋਂ ਕਿ ਸੰਗਤ ਨੇ ਇਹਨੂੰ ਹਿਸਾਬ ਬਾਰੇ ਪੁੱਛਿਆ ਤੇ ਕਹਿੰਦਾ ਤੇਰੀ ਕੀ ਔਕਾਤ ਹੈ, ਦੱਸ ਆਪਣੇ ਹਿਸਾਬ ਬਾਰੇ ਤੂੰ ਲੋਕਾਂ ਦੀ ਐਸਡਾਈ ਫੇਰਤੀ ਕਿ ਤੇਰੀ ਕੀ ਔਕਾਤ ਹੈ, ਤੂੰ ਕੌਣ ਹੁੰਦਾ ਸਾਡੇ ਕੋਲ ਹਿਸਾਬ ਮੰਗਣ ਵਾਲਾ, ਆਹ ਕਿਹੜੀਆਂ ਗੱਲਾਂ ਕਰਦਾ ਸੀਗਾ
ਹਾਂ ਸਹੀ ਗੱਲ ਬਾਬਾ, ਮੈਂ ਸਿੱਧੀ ਗੱਲ ਦੱਸਦਾ, ਸਪਸ਼ਟ ਗੱਲ ਦੱਸਦਾ, ਠੀਕ ਹੈ ਕਿ ਨਹੀਂ? ਨਾ ਆਪਾਂ ਪੱਖ ਕਰੀਏ ਨਾ ਵਿਰੋਧ। ਵੀ ਇਹ ਬੰਦਾ ਕਹਿੰਦਾ ਸੀ ਵੀ ਮੈਂ ਮੇਰੇ ਤੋਂ ਕੌਣ ਹਿਸਾਬ ਮੰਗਣ ਵਾਲਾ, ਮੈਂ ਤੁਹਾਨੂੰ ਕਿਵੇਂ ਹਿਸਾਬ ਦੇਵਾਂ? ਸਰ ਫਿਰ ਅੰਮ੍ਰਿਤਪਾਲ ਤੋਂ ਤੂੰ ਹਿਸਾਬ ਮੰਗਣ ਵਾਲਾ ਕਿਹੜਾ? ਤੂੰ ਅੰਮ੍ਰਿਤਪਾਲ ਨੂੰ ਡਾਲਰ ਦੇ ਕੇ ਆਇਆ ਸੀ ਵੀ ਜਿਹੜਾ ਅੰਮ੍ਰਿਤਪਾਲ ਤੈਨੂੰ ਹਿਸਾਬ ਦੇਵੇ?
ਇਹ ਰੋਜ਼। ਹਾਂ ਸਹੀ ਗੱਲ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਹੂੰ
ਇਹ ਅੰਮ੍ਰਿਤਪਾਲ ਹੋ ਗਿਆ, ਬਾਕੀ ਬੰਦਿਆਂ ਨੂੰ ਹੋ ਗਿਆ, ਕਿੱਦਾਂ ਇਹ ਹਿਸਾਬ ਮੰਗ ਸਕਦਾ ਵਾ ਜਦ ਤੂੰ ਇੱਕ ਇਬਾਦਤ ਕੁੜੀ ਦੇ ਨਾਮ ਤੇ ਪੈਸੇ ਇਕੱਠੇ ਕਰਕੇ ਕੀ ਕੀਤੇ ਕੀ ਨਹੀਂ ਕੀਤੇ ਰੱਬ ਜਾਣਦਾ, ਤੂੰ ਉੱਥੇ ਦੇ ਕੇ ਨਹੀਂ ਆਇਆ, ਇੰਨਾ ਸਾਨੂੰ ਪਤਾ ਵਾ, ਸਾਡੇ ਕੋਲ ਰਿਕਾਰਡਿੰਗ ਪਈ ਹੈ, ਉਹਦੇ ਫਾਦਰ ਸਾਹਿਬ ਨਾਲ ਗੱਲ ਵੀ ਹੋਈ ਹੈ।
ਹਾਂ ਹੂੰ ਚਲੋ ਗੱਲ ਸੁਣੋ, ਇੱਕ ਮਿੰਟ ਛੱਡੋ, ਪੈਸੇ ਇਕੱਠੇ ਕਰ ਲੈ, ਜੋ ਮਰਜ਼ੀ ਕਰਕੇ ਕਿ ਦੇ ਕੇ ਆਵੇ ਨਾ ਆਵੇ, ਆਪਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਗੱਲ ਇਹ ਸੀ ਉੱਥੇ ਰੌਲਾ ਪਤਾ ਕਿਹੜੀ ਗੱਲ ਦਾ, ਇਹਦੇ ਨੂੰ ਕਿਸੇ ਨੇ ਮੰਗੇ ਹਿਸਾਬ, ਉਹਨੂੰ ਐ ਤਾਂ ਵੀ ਮੈਂ ਹਿਸਾਬ ਕਿਉਂ ਦੇਵਾਂ। ਉਸੇ ਗੱਲ ਤੇ ਮੈਂ ਲਾਈਵ ਹੋਏ ਵੀ ਜੇ ਤੂੰ ਇਹ ਗੱਲਾਂ ਕਰਦਾ ਵੀ ਮੈਂ ਤੁਹਾਨੂੰ ਕਿਉਂ ਹਿਸਾਬ ਦੇਵਾਂ, ਤੁਸੀਂ ਮੈਨੂੰ ਪੈਸੇ ਦਿੱਤੇ ਆ, ਜਿਨ੍ਹਾਂ ਨੇ ਦਿੱਤੇ ਉਹਨਾਂ ਨੂੰ ਹਿਸਾਬ ਦੇਵਾਂ। ਇਸੇ ਗੱਲ ਦੀ ਮੈਂ ਗੱਲ ਕੀਤੀ, ਅੰਮ੍ਰਿਤਪਾਲ ਨੂੰ ਜਿੰਨਾ ਬੰਦਿਆਂ ਨੇ ਪੈਸੇ ਦਿੱਤੇ ਆ ਉਹ ਹਿਸਾਬ ਲੈ ਲੈਣ। ਤੂੰ ਆਪਦੇ ਜੇਬ ਚੋਂ ਪੰਜੀ ਦਿੱਤੀ ਹੈ ਜਿਹੜਾ ਤੂੰ ਉਹਨਾਂ ਵੀ ਅੰਮ੍ਰਿਤਪਾਲ ਮੈਨੂੰ ਹਿਸਾਬ ਦੇਵੇ। ਗੱਲ ਆ ਸੀ ਇੱਥੇ ਮੰਜੀ ਠੋਕੀ ਸੀ ਮੈਂ।
ਸਹੀ ਗੱਲ ਹੈ, ਜਦ ਉਹੀ ਗੱਲ ਹੈ ਨਾ ਕਿ ਆਪਾਂ ਨਾ ਤਾਂ ਸਿੱਖ ਆਪਣੇ ਪੱਗ ਨਾ ਆਪਣਾ ਅੰਮ੍ਰਿਤ ਛਕਿਆ ਤੇ ਆਪਾਂ ਗੱਲਾਂ ਕਰਨੀਆਂ, ਸਵਾਲ ਕਰਨੇ ਉਹਨਾਂ ਨੂੰ ਗੁਰਸਿੱਖਾਂ ਨੂੰ ਜਿਹੜੇ ਪੂਰੇ ਧਰੇ ਅੰਮ੍ਰਿਤਧਾਰੀ ਹੈ।
ਹੂੰ ਹਾਂ
ਉਹ ਯਾਰ ਜਿਹੜਾ ਕੰਮ ਤੂੰ ਨਹੀਂ ਕੀਤਾ, ਜਦ ਤੇਰੀ ਕੋਈ ਦੇਣ ਹੀ ਨਹੀਂ ਹੈਗੀ, ਤੂੰ ਕਾਹਤੋਂ ਸਵਾਲ ਕਰਦਾ ਵਾ?
ਹਾਂ
ਜਦ ਪਹਿਲਾਂ ਆਹ ਦੱਸ ਤੂੰ, ਜਦੋਂ ਤੈਨੂੰ ਬਾਬੂ ਕੁੜੀ ਕਰਕੇ ਕਿਸੇ ਨੇ ਹਿਸਾਬ ਮੰਗਿਆ ਸੀਗਾ, ਤੈਨੂੰ ਕਿੱਦਾਂ ਚੀਕਾਂ ਮਾਰੀਆਂ ਸੀਗੀਆਂ, ਤੂੰ ਕਿੱਦਾਂ ਉਸ ਬੰਦੇ ਨੂੰ ਗਾਲਾਂ ਕੱਢੀਆਂ, ਕਿੱਦਾਂ ਉਹਨੂੰ ਲਾਹਨਤਾਂ ਪਾਈਆਂ ਕਿ ਤੇਰੀ ਔਕਾਤ ਕੀ ਹੈ, ਤੂੰ ਹਿਸਾਬ ਮੰਗਣ ਵਾਲਾ ਹੁੰਨਾ ਕਿਉਂ ਹੈ?
ਹਾਂ ਹੂੰ
ਤੇ ਫਿਰ ਅਸੀਂ ਦੱਸਦੇ ਹਾਂ ਕਿ ਤੇਰੀ ਔਕਾਤ ਕੀ ਹੈ, ਤੂੰ ਕਾਹਤੇ ਹਿਸਾਬ ਮੰਗਦਾ ਵਾ?
ਹੂੰ ਹੂੰ ਹੂੰ
ਤੂੰ ਹਰ ਇੱਕ ਰੋਜ਼ ਲਾਈਵ ਹੋ ਹੋ ਲੋਕਾਂ ਕੋਲ ਹਿਸਾਬ ਮੰਗਦਾ, ਕਿਸ ਗੱਲੋਂ ਹਿਸਾਬ ਮੰਗਦਾ?
ਬਿਲਕੁਲ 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 ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਉਹ ਥੋੜਾ ਜਿਹਾ ਲਾਈਵ ਚੱਲਦਾ ਪਿਆ। ਇਹ ਬੰਦੇ ਨੇ ਨਾ ਜਿੰਨਾ ਕੁ ਮੈਨੂੰ ਜਲੀਲ ਕੀਤਾ ਸੀ ਨਾ, ਇਹਨੂੰ ਕਹ ਜਿੰਨਾ ਕਰ ਹੁੰਦਾ ਕਰ ਲਾ। ਇਹ ਕਹਿੰਦਾ ਨਾ ਅਸੀਂ ਐਡਿਟ ਕਰਦੇ ਆ, ਕੋਈ ਬੰਦਾ ਲਿਆ ਸਾਹਮਣੇ ਆ ਜਿੱਥੇ ਸਾਡੀ ਇੱਕ ਵੀ Video ਦਿਖਾ ਦੇ ਇਹਨੂੰ ਕਿ ਅਸੀਂ ਤੇਰੀ Video ਐਡਿਟ ਕਰਕੇ ਪਾਈ ਹੋਈ ਵੇ।
ਹੂੰ
ਜੋ ਤੂੰ ਆਪਣੇ ਮੂੰਹੋਂ ਬੋਲਿਆ ਵਾ ਅਸੀਂ ਉਹੀ ਲੋਕਾਂ ਸਾਹਮਣੇ ਰੱਖਿਆ ਵਾ ਤੇ ਦਿਖਾਉਂਦੇ ਰਵਾਂਗੇ। ਹੁਣ ਇੱਕ Video ਹੋਰ ਮੈਂ ਪਾਉਂਗਾ ਜਿਹੜੀ ਇਹਨੇ ਅਨਮੋਲ ਕਵਾਤਰਾ ਦੀ ਸਾਈਡ ਲਿੱਤੀ ਹੈ ਨਾ ਕਿ ਉਹ ਇਦਾਂ ਦਾ ਇਦਾਂ ਦਾ ਵਧੀਆ ਬੰਦਾ ਵਾ, ਤੇ ਤੂੰ ਐਨ ਆਰ ਆਈ ਚੈਨਲ ਤੇ ਫੋਨ ਕਰਕੇ ਰੋਜ਼ ਉੱਥੇ ਰੇਡੀਓ ਤੇ ਕਾਲ ਕਰਕੇ ਕਹਿੰਦਾ ਕਿ ਇਹ ਬੰਦੇ ਬਹੁਤ ਗਲਤ ਨੇ, ਇਹਨਾਂ ਸਾਥ ਨਹੀਂ ਦੇਣਾ ਚਾਹੀਦਾ, ਇਹ ਹਿਸਾਬ ਨਹੀਂ ਦਿੰਦੇ, ਉਹ ਨਹੀਂ ਕਰਦੇ ਹੈ।
ਅੱਛਾ ਹੂੰ
ਇੱਥੇ ਤੂੰ ਲਾਈਵ ਹੋ ਹੋ ਉਹਨਾਂ ਦੀ ਵਾਹ ਵਾਹ ਖੜਦਾ ਪਿਆ ਵਾ। ਇਹ ਗਲਤ ਗੱਲ ਹੈ, ਦੋਗਲਾਪਨ ਚੱਲਦਾ, ਦੋ ਮੂੰਹ ਆ ਬੰਦਾ ਇਹ।
ਹੂੰ
ਇਹਦੀ ਕਰਤੂਤਾਂ ਮੈਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਮੈਂ ਰੱਖੂੰਗਾ, ਜੋ ਇਹ ਤੋਂ ਕਰ ਹੁੰਦਾ ਕਰ।
ਬਿਲਕੁਲ ਬਿਲਕੁਲ। ਪਾਓ ਪਾਓ Video ਪਾਓ ਤੁਸੀਂ। ਹੂੰ ਜਿਹੜੀ Video ਤੁਸੀਂ ਕਹਿੰਦੇ ਨਾ ਪਾਉਣੀ, ਪਾਓ Video, ਕਿਉਂਕਿ ਇਹ ਮੇਰੀ Video ਪਾਈ ਬੈਠਾ ਇੱਕ ਅੱਜ। ਉਹ ਜਿਹੜੀ ਇੱਕੋ ਹੀ ਇਹਦੇ ਕੋਲ Video ਹੈਗੀ, ਉਹ ਤਾਂ ਮੈਂ ਆਪ ਹੀ ਪਾਈ ਹੋਈ ਆ, ਜਿਹੜੀ ਮੰਤਰੀ ਨਾਲ ਮੇਰੀ ਪੁਰਾਣੀ Video ਆ, ਜਦੋਂ ਆਪਣਾ ਖਾਲਸਾ ਵੀਰ ਚੱਲੀ ਸੀ, ਠੀਕ ਆ ਨੀ? ਉਹ Video ਪਾ ਪਾ ਕੇ ਲੋਕਾਂ ਨੂੰ ਵਿਖਾਉਂਦਾ, ਕੱਟ ਵੱਢ ਕੇ ਐਡਿਟ ਕਰ ਕਰਕੇ। ਉਹਦੇ 'ਚ ਕੀ ਆ? ਉਹਦੇ ਨਾਲ ਕੀ ਹੋ ਜਾਊਗਾ?
ਨਹੀਂ, ਇਹ ਤੁਹਾਨੂੰ ਕਹਿੰਦੇ ਆ ਕਿ ਤੂੰ ਹਰਿਆਣੇ ਭੱਜ ਗਿਆ ਸੀ, ਹਰਿਆਣੇ ਭੱਜ ਗਿਆ। ਇਹਨੂੰ ਕਹ ਹਰਿਆਣੇ ਦਾ ਕੋਈ ਸਬੂਤ ਹੈਗਾ ਕਿ ਮੈਂ ਹਰਿਆਣੇ ਗਿਆ ਸੀਗਾ?
ਹਰਿਆਣੇ, ਇੱਕ ਮਿੰਟ, ਹਰਿਆਣੇ ਮੇਰੀ ਮਾਸੀ ਬੈਠੀ ਜਿੱਥੇ ਮੈਂ ਉਹਦੇ ਕੋਲੇ ਰਹਿਣ ਗਏ। ਨਾਲੇ ਜਿਹੜੇ ਬੰਦੇ ਨੇ ਇਹਨੂੰ ਆਖਿਆ ਵੀ ਧਕੇਲਾ ਹਰਿਆਣੇ ਗਿਆ, ਉਹਨੂੰ ਪੁੱਛੋ ਕਿਹੜੀ ਜ਼ਿਲ੍ਹੇ 'ਚ ਗਿਆ, ਕਿਹੜੇ ਪਿੰਡ 'ਚ ਗਿਆ, ਕਿਹਨਾਂ ਦੇ ਘਰੇ ਗਿਆ। ਕੱਲਾ ਹਰਿਆਣੇ ਗਿਆ, ਕੱਲਾ ਹਰਿਆਣੇ ਗਿਆ। ਲੈ ਵਾਹ ਤੁਹਾਡੇ ਬੇਲੀਓ।
ਇਹ ਪਤਾ ਕੀ ਹੈ, ਜਿੱਦਾਂ ਬਾਈ ਆਪਾਂ ਇਹਨੂੰ ਨਸ਼ੇ ਦੀ ਮੈਂ ਸੁਣੋ, ਜਿੱਦਾਂ ਹੁਣ ਮੈਂ ਇਹਨੂੰ ਨਸ਼ੇ ਦੀ ਗੱਲ ਨੂੰ ਲੈ ਕੇ ਜਵਾਬ ਦਿੱਤਾ ਸੀ ਨਾ ਤਿੰਨ ਚਾਰ ਮਹੀਨੇ ਪਹਿਲਾਂ, ਤੇ ਇਹ ਬੰਦੇ ਨੇ ਫਿਰ ਕਿੱਦਾਂ ਇਹਨੇ ਮੇਰੇ ਪਰਿਵਾਰ ਨੂੰ ਗਲਤ ਬੋਲਿਆ ਕਿ ਇਹ ਦਾਨਿਸ਼ ਕਪੂਰ ਆਪਣੀ ਮਾਂ ਨੂੰ ਕੁੱਟਦਾ ਹੁੰਦਾ ਸੀ, ਬਾਲਾਂ ਤੋਂ ਫੜ ਫੜ ਘੜੀਸਦਾ ਹੁੰਦਾ ਸੀਗਾ, ਇਹਦੀ ਗਲੀ ਦੇ ਵਿੱਚ ਇੱਕ ਖੋਕਾ ਹੈਗਾ ਵਾ, ਉੱਥੇ ਉਧਾਰ ਲੈਂਦਾ ਸੀ ਜਰਦੇ ਦੀ ਪੁੜੀਆਂ, ਉੱਥੇ ਦੋ ਦੋ ਹਜ਼ਾਰ ਰੁਪਏ ਦੇਣ ਵਾਲਾ ਵਾ, ਕਹਿੰਦਾ ਹੁੰਦਾ ਸੀ ਨਾ।
ਹੂੰ ਆਹੋ ਆਹੋ
ਤੇ ਹਜੇ ਹਫ਼ਤੇ ਪਹਿਲਾਂ ਮੈਨੂੰ ਤਿੰਨ ਚਾਰ ਮਹੀਨੇ ਪਹਿਲਾਂ ਇਹ ਗੱਲਾਂ ਕਹਿੰਦਾ ਹੁੰਦਾ ਸੀਗਾ, ਤੇ ਪਿਛਲੇ ਹਫ਼ਤੇ ਇੱਕ ਲਾਈਵ ਦੇ ਵਿੱਚ ਕਹਿੰਦਾ ਪਿਆ, ਪਿਛਲੇ ਹਫ਼ਤੇ ਲਾਈਵ ਦੇ ਵਿੱਚ ਕਹਿੰਦਾ ਪਿਆ, ਕਹਿੰਦਾ ਸਾਨੂੰ ਤੇਰਾ ਘਰ ਨਹੀਂ ਪਤਾ ਲੱਗਦਾ ਪਿਆ, ਨਹੀਂ ਤਾਂ ਇਹਦਾ ਜਲੂਸ ਚੰਗੀ ਤਰ੍ਹਾਂ ਕੱਢਣਾ।
ਪਤਾ ਮੈਨੂੰ।
ਦੱਸ, ਇਹਦਾ ਮਤਲਬ ਤਿੰਨ ਚਾਰ ਮਹੀਨੇ ਪਹਿਲਾਂ, ਤਿੰਨ ਚਾਰ ਮਹੀਨੇ ਪਹਿਲਾਂ ਤੂੰ ਮੈਨੂੰ ਮੇਰੇ ਬਾਰੇ ਜੋ ਬੋਲਦਾ ਪਿਆ ਸੀ, ਫਿਰ ਆਪਣੇ ਵੱਲੋਂ ਹੀ ਬੋਲੀ ਜਾਂਦਾ ਸੀਗਾ।
ਅੱਛਾ
ਹੁਣ ਮੇਰਾ ਘਰ ਹੀ ਨਹੀਂ ਪਤਾ। ਪਹਿਲਾਂ ਕਹਿੰਦਾ ਇਹਦੀ ਗਲੀ 'ਚ ਖੋਕਾ ਵਾ, ਉੱਥੇ ਦਾਰ ਖਾਂਦਾ, ਉਹ ਕਰਨਾ ਉਹ ਖਾਂਦਾ, ਇਹ ਆਪਣੀ ਮਾਂ ਨੂੰ ਕੁੱਟਦਾ, ਸਾਨੂੰ ਕੱਲੀ ਕੱਲੀ ਡਿਟੇਲ ਦਾ ਪਤਾ ਇਹਦੀ ਦਾ।
ਅੱਛਾ।
ਹੁਣ ਕਹਿੰਦਾ ਇਹਦਾ ਪਤਾ ਹੀ ਨਹੀਂ ਪਤਾ ਲੱਗਦਾ ਪਿਆ। ਏਦਾਂ ਦੱਸ, ਇਹ ਲੋਕਾਂ ਨੂੰ ਨਾ ਜਿਹੜਾ ਬੰਦਾ ਇਹਨਾਂ ਨੂੰ ਸਵਾਲ ਕਰ ਲੈਂਦਾ ਵਾ ਜਾਂ ਕਿਤੇ ਜਵਾਬ ਦੇ ਦਿੰਦਾ ਨਾ, ਹਰ ਇੱਕ ਬੰਦੇ ਨੂੰ ਨਸ਼ੇੜੀ, ਚੋਰ, ਠੱਗ।